ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਿਲਕੁਲ ਰਬੜੀ ਵਰਗੀ ਖੀਰ। ਇਸ ਦੇ ਵਿੱਚ ਆਪਾਂ ਵੀ ਕਿਸੇ ਵੀ ਕੰਡੈਂਸ ਮਿਲਕ ਜਾਂ ਮਿਲਕ ਪਾਊਡਰ ਦਾ ਯੂਜ਼ ਨਹੀਂ ਕਰਾਂਗੇ ਤੇ ਇਹ ਆਪਾਂ ਦਸ ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਪਲੀਜ਼ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਭ ਤੋਂ ਪਹਿਲਾਂ ਮੈਂ ਇੱਥੇ ਅੱਧੀ ਕੌਲੀ ਚੌਲਾਂ ਦੀ ਲਈ ਹੈ। ਇਹ ਆਪਾਂ ਟੋਟਾ ਚੌਲ ਲਏ ਹਨ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਤਿੰਨ ਤੋਂ ਚਾਰ ਪਾਣੀ ਤੇ ਹੁਣ ਇਹਨਾਂ ਨੂੰ ਆਪਾਂ ਥੋੜਾ ਜਿਹਾ ਕੱਪੜੇ ਦੇ ਉੱਪਰ ਸੁਕਾ ਲਵਾਂਗੇ। ਇੱਥੇ ਆਪਾਂ ਇੱਕ ਕਾਟਨ ਦਾ ਕੱਪੜਾ ਲਵਾਂਗੇ, ਬਿਲਕੁਲ ਆਪਾਂ ਸਾਫ਼ ਕੱਪੜਾ ਲੈਣਾ ਹੈ। ਉਸ ਦੇ ਉੱਪਰ ਆਪਾਂ ਇਹ ਸਾਰੇ ਚੌਲ ਪਾ ਦੇਣੇ ਹਨ ਤੇ ਇਹਨਾਂ ਚੌਲਾਂ ਦੇ ਵਿੱਚ ਜੋ ਵੀ ਪਾਣੀ ਹੈ ਉਹ ਥੋੜਾ ਬਾਲਾ ਆਪਾਂ ਇਸ ਤਰ੍ਹਾਂ ਕੱਪੜੇ ਦੇ ਨਾਲ ਹੀ ਸੁਕਾ ਲੈਣਾ ਹੈ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਖੀਰ ਨੂੰ ਬਣਾ ਕੇ ਦੇਖਿਓ, ਤੁਸੀਂ ਰਬੜੀ ਖਾਣਾ ਭੁੱਲ ਜਾਓਗੇ। ਇਹ ਇੰਨਾ ਜ਼ਿਆਦਾ ਟੇਸਟੀ ਬਣਦੀ ਹੈ ਕਿ ਸਾਰੇ ਬਹੁਤ ਜ਼ਿਆਦਾ ਪਸੰਦ ਕਰਨਗੇ। ਹੁਣ ਆਪਾਂ ਇਹਨਾਂ ਚੌਲਾਂ ਨੂੰ ਇੱਕ ਅਲੱਗ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਹੁਣ ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਬਹੁਤ ਹੀ ਵਧੀਆ ਟ੍ਰਿਕ, ਜਿਸ ਦੇ ਨਾਲ ਕਿ ਖੀਰ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਅੱਧਾ ਚਮਚ ਦੇਸੀ ਘਿਓ ਦਾ ਲਵਾਂਗੇ ਤੇ ਇਹਨਾਂ ਚੌਲਾਂ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ ਤਾਂ ਕਿ ਦੇਸੀ ਘਿਓ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਚੌਲਾਂ ਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਦਵਾਂਗੇ। ਹੁਣ ਆਪਾਂ ਇੱਕ ਖੁੱਲਾ ਪਤੀਲਾ ਲਵਾਂਗੇ, ਉਸ ਦੇ ਵਿੱਚ ਮੈਂ ਦੋ ਲੀਟਰ ਦੁੱਧ ਐਡ ਕਰ ਲਿਆ ਹੈ। ਇੱਥੇ ਕੋਈ ਜ਼ਰੂਰੀ ਨਹੀਂ ਹੈ ਕਿ ਆਪਾਂ ਫੁੱਲ ਫੈਟ ਦੁੱਧ ਯੂਜ਼ ਕਰਨਾ ਹੈ ਜਾਂ ਆਪਾਂ ਮੱਝ ਦਾ ਦੁੱਧ ਹੀ ਲੈਣਾ ਹੈ। ਇੱਥੇ ਮੈਂ ਗਾਂ ਦਾ ਦੁੱਧ ਯੂਜ਼ ਕਰ ਰਹੀ ਹਾਂ। ਹੁਣ ਇਸ ਨੂੰ ਆਪਾਂ ਇੱਕ ਬੋਇਲ ਆਉਣ ਤੱਕ ਦੁੱਧ ਨੂੰ ਪਕਾ ਲਵਾਂਗੇ। ਇੱਥੇ ਆਪਾਂ ਕੁਝ ਕੇਸਰ ਦੇ ਧਾਗੇ ਐਡ ਕਰ ਦਵਾਂਗੇ। ਇੱਕ ਤੇ ਕੇਸਰ ਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ, ਦੂਸਰਾ ਇਸ ਦੇ ਨਾਲ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਹ ਆਪਸ਼ਨਲ ਹੈ, ਜੇਕਰ ਤੁਹਾਡੇ ਕੋਲ ਹੈ ਤਾਂ ਤੁਸੀਂ ਯੂਜ਼ ਕਰ ਸਕਦੇ ਹੋ, ਨਹੀਂ ਹੈ ਤਾਂ ਸਕਿਪ ਵੀ ਕਰ ਸਕਦੇ ਹੋ। ਆਪਣੇ ਦੁੱਧ ਦੇ ਵਿੱਚ ਬੋਇਲ ਆ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਚੌਲ ਐਡ ਕਰ ਦਵਾਂਗੇ। ਹੁਣ ਇਸ ਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਹੋਏ ਪਕਾ ਲਵਾਂਗੇ। ਤੁਸੀਂ ਬਾਸਮਤੀ ਦੇ ਚੌਲ ਵੀ ਐਡ ਕਰ ਸਕਦੇ ਹੋ, ਪਰ ਇਹ ਟੋਟਾ ਚੌਲ ਬਹੁਤ ਜਲਦੀ ਮਿਕਸ ਹੋ ਜਾਂਦੇ ਹਨ ਤੇ ਖੀਰ ਵੀ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ।
ਇਸ ਤਰ੍ਹਾਂ ਇਹਨੂੰ ਆਪਾਂ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਪੱਕਣ ਦੇਵਾਂਗੇ ਤੇ ਵਿੱਚੋਂ ਵਿੱਚੋਂ ਇਸ ਨੂੰ ਹਿਲਾਉਂਦੇ ਜਾਵਾਂਗੇ। ਖੀਰ ਤਾਂ ਤੁਸੀਂ ਪਹਿਲਾਂ ਵੀ ਬਹੁਤ ਵਾਰ ਬਣਾਈ ਹੋਵੇਗੀ, ਪਰ ਤੁਸੀਂ ਇਸ ਤਰ੍ਹਾਂ ਖੀਰ ਬਣਾ ਕੇ ਦੇਖੋਗੇ ਤਾਂ ਵਾਰ-ਵਾਰ ਇਸ ਨੂੰ ਹੀ ਬਣਾਓਗੇ ਤੇ ਖਾਓਗੇ ਤੇ ਦੂਸਰੀ ਸਿੰਪਲ ਖੀਰ ਤੁਸੀਂ ਬਿਲਕੁਲ ਭੁੱਲ ਜਾਓਗੇ। ਇਹ ਦੇਖੋ, ਖੀਰ ਆਪਣੀ ਕਿੰਨੀ ਵਧੀਆ ਬੋਇਲ ਹੋ ਰਹੀ ਹੈ। ਹੁਣ ਆਪਣੀ ਖੀਰ ਥੋੜੀ ਥਿਕ ਹੋ ਚੁੱਕੀ ਹੈ ਤੇ ਹੁਣ ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਬਹੁਤ ਹੀ ਵਧੀਆ ਟ੍ਰਿਕ, ਜਿਸ ਦੇ ਨਾਲ ਆਪਣੀ ਖੀਰ ਬਹੁਤ ਹੀ ਜ਼ਿਆਦਾ ਕਰੀਮੀ ਤੇ ਟੇਸਟੀ ਬਣ ਕੇ ਤਿਆਰ ਹੋਵੇਗੀ। ਹੁਣ ਇੱਥੇ ਆਪਾਂ ਇੱਕ ਖਾਲੀ ਬਾਉਲ ਲਵਾਂਗੇ, ਉਸ ਦੇ ਵਿੱਚ ਆਪਾਂ ਚਾਰ ਤੋਂ ਪੰਜ ਕੜਛੀਆਂ ਖੀਰ ਦੀਆਂ ਕੱਢ ਲਵਾਂਗੇ। ਹੁਣ ਆਪਾਂ ਇਸ ਨੂੰ ਥੋੜਾ ਜਿਹਾ ਠੰਡਾ ਹੋਣ ਤੇ ਮਗਰੋਂ ਇੱਕ ਜਾਰ ਦੇ ਵਿੱਚ ਪਾ ਕੇ ਇਸ ਦੀ ਪੇਸਟ ਬਣਾ ਲਵਾਂਗੇ। ਇਹ ਦੇਖੋ, ਕਿੰਨੀ ਵਧੀਆ ਥਿਕ ਪੇਸਟ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਨੂੰ ਆਪਾਂ ਆਪਣੀ ਖੀਰ ਦੇ ਵਿੱਚ ਐਡ ਕਰਾਂਗੇ, ਜਿਸ ਦੇ ਨਾਲ ਆਪਣੀ ਖੀਰ ਬਹੁਤ ਹੀ ਵਧੀਆ ਕਰੀਮੀ ਤੇ ਟੇਸਟੀ ਬਣ ਕੇ ਤਿਆਰ ਹੋਵੇਗੀ। ਇਹ ਲਓ ਜੀ, ਹੁਣ ਆਪਾਂ ਇਹ ਸਾਰਾ ਮਿਕਸਚਰ ਇਸ ਦੇ ਵਿੱਚ ਐਡ ਕਰ ਦਿੱਤਾ ਹੈ। ਤੁਸੀਂ ਇਹ ਟ੍ਰਿਕ ਫੋਲੋ ਕਰਕੇ ਜ਼ਰੂਰ ਖੀਰ ਬਣਾਇਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ। ਇਹ ਦੇਖੋ, ਹੁਣ ਆਪਣੀ ਖੀਰ ਕਿੰਨੀ ਜਲਦੀ ਥਿਕ ਹੋ ਰਹੀ ਹੈ ਤੇ ਕਿੰਨੀ ਜ਼ਿਆਦਾ ਕਰੀਮੀ ਬਣ ਕੇ ਤਿਆਰ ਹੋ ਰਹੀ ਹੈ। ਹੁਣ ਇਸ ਨੂੰ ਆਪਾਂ ਲੋ ਫਲੇਮ ਦੇ ਉੱਤੇ ਇੱਕ ਸਾਈਡ ਤੇ ਪੱਕਣ ਦੇਵਾਂਗੇ। ਹੁਣ ਦੂਸਰੀ ਸਾਈਡ ਤੇ ਆਪਾਂ ਇੱਕ ਪੈਨ ਰੱਖਾਂਗੇ, ਉਸ ਦੇ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਦਾ ਐਡ ਕਰ ਲਵਾਂਗੇ। ਤੇ ਇੱਥੇ ਆਪਾਂ ਕੁਝ ਡਰਾਈ ਫਰੂਟ ਲਏ ਹਨ। ਮੈਂ ਇੱਥੇ ਬਦਾਮ ਤੇ ਪਿਸਤਾ ਲਏ ਹਨ ਤੇ ਨਾਲ ਕੁਝ ਆਪਾਂ ਕਿਸ਼ਮਿਸ਼ ਲਈ ਹੈ। ਬਦਾਮ ਤੇ ਪਿਸਤਾ ਨੂੰ ਪਾ ਕੇ ਆਪਾਂ ਥੋੜਾ ਜਿਹਾ ਰੋਸਟ ਕਰ ਲਵਾਂਗੇ ਤੇ ਨਾਲ ਹੀ ਇੱਥੇ ਮੈਂ ਥੋੜੇ ਮਗਜ਼ ਲਏ ਹਨ। ਇਸ ਦੇ ਨਾਲ ਖੀਰ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਹੁਣ ਇਹਨਾਂ ਨੂੰ ਆਪਾਂ ਲੋ ਫਲੇਮ ਦੇ ਉੱਪਰ ਥੋੜਾ ਜਿਹਾ ਰੋਸਟ ਕਰ ਲਵਾਂਗੇ। ਰੋਸਟ ਕਰਕੇ ਡਰਾਈ ਫਰੂਟ ਪਾਉਣ ਦੇ ਨਾਲ ਇਹਨਾਂ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ ਤੇ ਕਰੰਚ ਵੀ ਵੱਧ ਜਾਂਦਾ ਹੈ।
ਵਿੱਚੋਂ ਵਿੱਚੋਂ ਆਪਾਂ ਖੀਰ ਨੂੰ ਵੀ ਹਿਲਾਈ ਜਾਵਾਂਗੇ ਤੇ ਸਾਈਡਾਂ ਤੇ ਲੱਗੀ ਹੋਈ ਜੋ ਵੀ ਖੀਰ ਹੈ, ਕਰੀਮ ਹੈ, ਉਸ ਨੂੰ ਆਪਾਂ ਉਤਾਰੀ ਜਾਵਾਂਗੇ, ਜਿਸ ਦੇ ਨਾਲ ਖੀਰ ਹੋਰ ਜ਼ਿਆਦਾ ਕਰੀਮੀ ਬਣੇਗੀ। ਹੁਣ ਆਪਣੇ ਡਰਾਈ ਫਰੂਟ ਰੋਸਟ ਹੋ ਚੁੱਕੇ ਹਨ, ਇਹਨਾਂ ਨੂੰ ਆਪਾਂ ਅਲੱਗ ਕੱਢ ਲਵਾਂਗੇ। ਫਿਰ ਆਪਾਂ ਉਹੀ ਇੱਕ ਪੈਨ ਲਵਾਂਗੇ ਤੇ ਉਸ ਦੇ ਵਿੱਚ ਆਪਾਂ ਇੱਕ ਕੱਪ ਖੰਡ ਦਾ ਐਡ ਕਰ ਦਵਾਂਗੇ। ਇੱਥੇ ਆਪਾਂ ਪਹਿਲਾਂ ਖੰਡ ਨੂੰ ਬਿਲਕੁਲ ਨਹੀਂ ਹਿਲਾਉਣਾ। ਜਦੋਂ ਆਪਣੀ ਖੰਡ ਥੋੜੀ ਜਿਹੀ ਗਰਮ ਹੋ ਗਈ ਤਾਂ ਫਿਰ ਆਪਾਂ ਇਸ ਨੂੰ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ। ਗੈਸ ਦਾ ਫਲੇਮ ਆਪਾਂ ਬਹੁਤ ਜ਼ਿਆਦਾ ਹਾਈ ਨਹੀਂ ਕਰਨਾ, ਨਹੀਂ ਤੇ ਆਪਣੀ ਜਿਹੜੀ ਚੀਨੀ ਹੈ ਉਹ ਸੜ ਜਾਵੇਗੀ। ਇੱਥੇ ਆਪਾਂ ਕਿਸੇ ਵੀ ਪਾਣੀ ਜਾਂ ਘਿਓ ਦਾ ਯੂਜ਼ ਨਹੀਂ ਕਰਨਾ, ਸਿਰਫ ਇਹਨੂੰ ਆਪਾਂ ਸਿੰਪਲ ਪੈਨ ਦੇ ਵਿੱਚ ਪਾ ਕੇ ਹੀ ਮੈਲਟ ਕਰਨਾ ਹੈ। ਇਹ ਦੇਖੋ, ਆਪਣੀ ਚੀਨੀ ਕਿੰਨੀ ਵਧੀਆ ਮੈਲਟ ਹੋ ਰਹੀ ਹੈ। ਇਸ ਤਰ੍ਹਾਂ ਹੁਣ ਆਪਾਂ ਹੌਲੀ-ਹੌਲੀ ਹਿਲਾਈ ਜਾਣਾ ਹੈ ਤੇ ਆਪਾਂ ਬਿਲਕੁਲ ਚੀਨੀ ਨੂੰ ਮੈਲਟ ਕਰ ਲੈਣਾ ਹੈ। ਜਦੋਂ ਆਪਣੀ ਚੀਨੀ ਬਿਲਕੁਲ ਮੈਲਟ ਹੋ ਗਈ ਤਾਂ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ ਹੈ, ਨਹੀਂ ਤਾਂ ਇਹ ਜ਼ਿਆਦਾ ਸੜ ਕੇ ਥੋੜਾ ਜਿਹਾ ਇਸ ਦਾ ਟੇਸਟ ਕੌੜਾ ਹੋ ਸਕਦਾ ਹੈ। ਇਹ ਦੇਖੋ, ਆਪਣੀ ਇਹ ਚੀਨੀ ਬਿਲਕੁਲ ਮੈਲਟ ਹੋ ਗਈ ਹੈ ਤੇ ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ ਹੈ ਤੇ ਇਸ ਨੂੰ ਗੈਸ ਤੋਂ ਉਤਾਰ ਲੈਣਾ ਹੈ। ਹੁਣ ਆਪਾਂ ਖੀਰ ਚੈੱਕ ਕਰਦੇ ਹਾਂ। ਇਹ ਦੇਖੋ, ਖੀਰ ਵੀ ਆਪਣੀ ਕਿੰਨੀ ਵਧੀਆ ਕਰੀਮੀ ਬਣ ਕੇ ਤਿਆਰ ਹੋ ਰਹੀ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਚੀਨੀ ਦਾ ਸੀਰਪ ਬਣਾਇਆ ਸੀ ਉਸ ਨੂੰ ਐਡ ਕਰ ਦਵਾਂਗੇ। ਚੀਨੀ ਨੂੰ ਕੈਰਮਲਾਈਜ਼ ਕਰਕੇ ਪਾਉਣ ਦੇ ਨਾਲ ਇੱਕ ਤਾਂ ਖੀਰ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ, ਦੂਸਰਾ ਇਸ ਦਾ ਕਲਰ ਇੰਨਾ ਜ਼ਿਆਦਾ ਵਧੀਆ ਆਉਂਦਾ ਹੈ ਕਿ ਤੁਸੀਂ ਬਾਜ਼ਾਰ ਦੀ ਖੀਰ ਨੂੰ ਭੁੱਲ ਜਾਵੋਗੇ। ਇਹ ਦੇਖੋ ਜੀ, ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਆਪਣੀ ਖੀਰ ਦਾ ਕਲਰ ਦੇਖੋ ਕਿੰਨਾ ਜ਼ਿਆਦਾ ਵਧੀਆ ਆਇਆ ਹੈ। ਹੁਣ ਇਸ ਦੇ ਵਿੱਚ ਆਪਾਂ ਰੋਸਟ ਕੀਤੇ ਹੋਏ ਡਰਾਈ ਫਰੂਟ ਐਡ ਕਰ ਦਵਾਂਗੇ।
ਇਸ ਤਰ੍ਹਾਂ ਆਪਾਂ ਸਾਈਡਾਂ ਤੋਂ ਸਾਰੀ ਖੀਰ ਨੂੰ ਉਤਾਰ ਲੈਣਾ ਹੈ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਇਲਾਇਚੀ ਪਾਊਡਰ, ਜਿਸ ਦੇ ਨਾਲ ਕਿ ਇਸ ਦਾ ਟੇਸਟ ਤੇ ਫਲੇਵਰ ਹੋਰ ਜ਼ਿਆਦਾ ਵਧੀਆ ਹੋ ਜਾਵੇਗਾ। ਇਹ ਇੰਨੀ ਜ਼ਿਆਦਾ ਵਧੀਆ ਖੀਰ ਬਣਦੀ ਹੈ ਕਿ ਤੁਸੀਂ ਕਿਸੇ ਵੀ ਬ੍ਰਾਂਡ ਦੀ ਜਿਹੜੀ ਖੀਰ ਲਿਆ ਕੇ ਖਾਂਦੇ ਹੋ ਉਸ ਨੂੰ ਭੁੱਲ ਜਾਓਗੇ। ਤੇ ਇਸ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਹੈ। ਤੁਸੀਂ ਵੀ ਜ਼ਰੂਰ ਇਸ ਨੂੰ ਬਣਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਤੁਸੀਂ ਇੱਕ ਵਾਰੀ ਜੇ ਇਹ ਖੀਰ ਬਣਾ ਕੇ ਦੇਖੋਗੇ ਤਾਂ ਤੁਸੀਂ ਰਬੜੀ ਨੂੰ ਭੁੱਲ ਜਾਓਗੇ, ਹਮੇਸ਼ਾ ਇਹੀ ਖੀਰ ਬਣਾ ਕੇ ਖਾਓਗੇ ਤੇ ਤੁਹਾਡੇ ਕੋਲੋਂ ਸਾਰੇ ਇਹ ਵਾਰ-ਵਾਰ ਖੀਰ ਮੰਗ ਕੇ ਖਾਣਗੇ। ਦੇਖੋ ਇਸ ਦਾ ਕਲਰ ਵੀ ਕਿੰਨਾ ਵਧੀਆ ਲੱਗ ਰਿਹਾ ਹੈ। ਹੁਣ ਆਪਾਂ ਇਸ ਨੂੰ ਸਰਵ ਕਰ ਲੈਂਦੇ ਹਾਂ ਤੇ ਉੱਤੇ ਇਸ ਦੇ ਥੋੜ੍ਹੇ ਜਿਹਾ ਆਪਾਂ ਡਰਾਈ ਫਰੂਟ ਪਾ ਕੇ ਇਸ ਨੂੰ ਗਾਰਨਿਸ਼ ਕਰ ਲੈਂਦੇ ਹਾਂ, ਕਿਉਂਕਿ ਜਦੋਂ ਵੀ ਕੋਈ ਆਪਾਂ ਚੀਜ਼ ਖਾਣੀ ਹੁੰਦੀ ਹੈ, ਜੇਕਰ ਉਹ ਆਪਣੀਆਂ ਨਜ਼ਰਾਂ ਨੂੰ ਵਧੀਆ ਲੱਗੀ ਤਾਂ ਉਹ ਖਾਣ ਦੇ ਵਿੱਚ ਵੀ ਆਪਾਂ ਨੂੰ ਬਦੋ ਬਦੀ ਟੇਸਟੀ ਹੀ ਲੱਗੇਗੀ। ਲਓ ਜੀ, ਆਪਣੀ ਖੀਰ ਬਣ ਕੇ ਤਿਆਰ ਹੋ ਚੁੱਕੀ ਹੈ।
I hope ਕਿ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ the button ਜ਼ਰੂਰ ਨੱਪਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਵਿੱਚ। ਧੰਨਵਾਦ।